ਅੱਜ ਨਸਲਾਂ ਨੂੰ ਬਚਾਉਣ ਦੇ ਲਈ, ਪੁੱਤਾਂ ਨੂੰ ਬਚਾਉਣ ਦੇ ਲਈ ਮਾਵਾਂ ਪਹਿਰਾ ਲਾ ਕੇ ਬੈਠੀਆਂ, ਠੀਕਰੀ ਪਹਿਰਾ ਚੱਲਦਾ ਇੱਥੇ, ਸੜਕਾਂ ਤੇ ਬੈਠੀਆਂ ਨੇ ਨਾਕਾ ਲਾ ਕੇ ਵੀ ਕੋਈ ਨਸ਼ਾ ਵੇਚਣ ਆਵੇ ਸਹੀ, ਹੱਥਾਂ ਦੇ ਵਿੱਚ ਡਾਂਗਾਂ ਨੇ, ਅਸੀਂ ਨਹੀਂ ਉਹਨੂੰ ਬਖਸ਼ਣਾ ਜਿਹੜਾ ਸਾਡੇ ਪੁੱਤਾਂ ਨੂੰ ਨਸ਼ੇ ਤੇ ਲਾਊਗਾ।
ਤੇ ਛੋਟੇ ਛੋਟੇ ਬੱਚੇ ਨੇ ਵੀ ਬਾਹਲਾ ਹੀ ਨਸ਼ਾ ਵੇਚਦੇ ਨੇ ਇੱਥੇ, ਤਾਂ ਸਾਨੂੰ ਬੈਠਣਾ ਪੈ ਗਿਆ।
ਆ ਤੁਸੀਂ ਤਾਂ ਕੋਕੇ ਕੂਕੇ ਵਾਹਵਾ ਲਾਈ ਬੈਠੇ ਹੋ ਡਾਂਗ ਤੇ।
ਪੂਰੇ ਆ, ਦੇਖੋ ਪੂਰੇ ਆ।
ਹੈ? ਅੱਛਾ, ਜਿਹੜਾ ਅੜ ਗਿਆ ਫਿਰ ਖੜਕਾ ਦੇਣਾ
ਜਿਹਦੇ ਵੱਜ ਗਿਆ ਹਾਂ, ਜਿਹਦੇ ਵੱਜ ਗਿਆ ਫਿਰ ਉਹ ਉੱਠਦਾ ਨਹੀਂ ਉਹ ਮੁੜ ਕੇ।
ਵੀ ਡਾਂਗਾਂ ਲਈ ਬੈਠੀਆਂ ਬੁੜੀਆਂ, ਪੂਰਾ ਡਰ ਆ।
ਤੇ ਕੁੱਟ ਦੋਗੇ ਫੜ ਕੇ ਫਿਰ।
ਹਾਂ।
ਜਿਹੜਾ ਕੋਈ ਅੜੀ ਕਰੂਗਾ ਤੇ ਮਾਰਾਂਗੇ ਵੀ, ਜਿਹੜਾ ਕੋਈ ਚੁੱਪ ਚਪਾਤਾ ਲੰਘ ਜੂਗਾ ਲੰਘ ਜੇ, ਜਾਂ ਅਸੀਂ ਪੁੱਛਦੇ ਜ਼ਰੂਰ ਆ ਵੀ ਤੂੰ ਕਿਵੇਂ ਆਇਆ ਭਾਈ।
ਅੱਛਾ ਅੱਛਾ, ਹੂੰ,
ਜਿੱਦੇ ਦੇ ਅਸੀਂ ਬੈਠੇ ਆ ਉਹਦੇ ਦੇ ਸਾਡੇ ਬਹੁਤ ਠੰਡ ਪਈ ਆ ਇੱਥੇ। ਨਹੀਂ ਇੱਥੇ ਤਿੰਨ ਤਿੰਨ ਟੋਲੀਆਂ ਜੂਏ ਦੀਆਂ, 10-10 ਸਾਲਾਂ ਦੇ ਬੱਚੇ ਉੱਤੇ। ਉਹ ਗਲੀਆਂ 'ਚ ਚਿੱਟਾ ਦਾਰੂ ਘਰ ਕਿਤੇ ਵਿਕਣਾ ਸਾਡੇ ਘਰ, ਲੋਕਾਂ ਦੇ ਕਿਤੇ ਵਿਕਣਾ ਜਾ ਕੇ ਸਾਡੇ। ਜੇ ਭੈਣਾਂ ਹੋਰ ਵੀ ਕਿਤੇ ਇਕੱਠੀਆਂ ਹੋਣ ਤਾਂ ਰੁਕ ਸਕਦਾ, ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾ ਸਕਦੀਆਂ, ਨਹੀਂ ਤਾਂ ਬਸ ਪਤਾ ਹੀ ਆ ਫਿਰ।
ਘਰਾਂ ਘਰਾਂ 'ਚ ਹੀ ਆ ਜਾਂਦੇ ਸੀ, ਇੱਥੇ ਹੀ ਆ ਜਾਂਦੇ ਸੀ ਵਿਹੜੇ 'ਚ ਹੀ, ਇੱਥੇ ਹੀ ਫੜਾ ਦਿੰਦੇ ਸੀ, ਇੱਥੇ ਹੀ ਖਾ ਖਾ ਕਮਲੇ ਹੋਏ ਰਹਿੰਦੇ ਸੀ।
ਅੱਛਾ।
ਇੱਥੇ ਨਾਕੇ ਲਾ ਲੇ, ਇੱਕ ਦਿਨ ਪ੍ਰਸ਼ਾਸਨ ਆ ਗਿਆ, ਮੈਂ ਤੁਹਾਡੇ ਨਾਲ ਆ, ਮੁੜ ਕੇ 10 ਦਿਨ ਹੋ ਗਏ, ਫੇਰ ਨਹੀਂ ਪ੍ਰਸ਼ਾਸਨ ਨੇ ਕੋਈ ਸੁਣੀ ਆ ਕੇ।
ਜਿਹੜੇ ਇੱਥੋਂ ਦੇ ਮੁੰਡੇ ਸੀਗੇ 20-20 ਸਾਲ ਦੇ, 5-500 ਰੁਪਏ ਦਿਹਾੜੀ ਤੇ ਲੱਗੇ ਪਏ ਸੀ ਜੀ, ਵੇਚਦੇ ਸੀ। 10-10 ਸਾਲ ਦੇ ਬੱਚੇ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਵੀ ਕਹਿ ਦਿੰਦੇ ਤੁਹਾਨੂੰ 10 ਰੁਪਈਆਂ ਦੀ 20 ਰੁਪਈਆਂ ਦੀ ਚੀਜ਼ ਦਵਾਵਾਂਗੇ, ਉਹ ਉੱਥੇ ਅੰਕਲ ਖੜਾ ਗਾ, ਉਹਨੂੰ ਨਸ਼ਾ ਦੇ ਆਓ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ rozana spokesman ਤੇ ਮੈਂ ਪਰਮਦੀਪ ਰਾਣਾ। ਕਦੇ ਲੜਾਈ ਫਸਲਾਂ ਦੀ ਤੇ ਕਦੇ ਲੜਾਈ ਨਸਲਾਂ ਦੀ। ਅੱਜ ਨਸਲਾਂ ਨੂੰ ਬਚਾਉਣ ਦੇ ਲਈ, ਪੁੱਤਾਂ ਨੂੰ ਬਚਾਉਣ ਦੇ ਲਈ ਮਾਵਾਂ ਪਹਿਰਾ ਲਾ ਕੇ ਬੈਠੀਆਂ, ਠੀਕਰੀ ਪਹਿਰਾ ਚੱਲਦਾ ਇੱਥੇ ਸਵੇਰੇ ਤੋਂ ਲੈ ਕੇ ਰਾਤ ਤੱਕ। ਕਹਿੰਦੇ ਵੀ ਨਸ਼ਾ ਵਿਕਦਾ ਸੀ ਤੇ ਅਸੀਂ ਉਹਨੂੰ ਰੋਕਣ ਦੇ ਲਈ ਹੁਣ ਸਾਨੂੰ ਮੂਹਰੇ ਆਉਣਾ ਪਿਆ ਤੇ ਹੁਣ ਉਹ ਮਾਵਾਂ ਆਪਣੇ ਪੁੱਤਾਂ ਦੀਆਂ ਤੇ ਆਉਣ ਵਾਲੀ ਨਸਲਾਂ ਨੂੰ ਬਚਾਉਣ ਦੇ ਲਈ ਸੜਕਾਂ ਤੇ ਬੈਠੀਆਂ ਨੇ ਨਾਕਾ ਲਾ ਕੇ ਵੀ ਕੋਈ ਨਸ਼ਾ ਵੇਚਣ ਆਵੇ ਸਹੀ, ਹੱਥਾਂ ਦੇ ਵਿੱਚ ਡਾਂਗਾਂ ਨੇ, ਅਸੀਂ ਨਹੀਂ ਉਹਨੂੰ ਬਖਸ਼ਣਾ ਜਿਹੜਾ ਸਾਡੇ ਪੁੱਤਾਂ ਨੂੰ ਨਸ਼ੇ ਤੇ ਲਾਊਗਾ। ਗੱਲਬਾਤ ਕਰਦੇ ਆਂ ਵੀ ਕਿਉਂ ਇਹ ਕਰਨਾ ਪੈ ਰਿਹਾ ਤੇ ਕਿੰਨਾ ਕੁ ਲੋਕ ਦੁਖੀ ਨੇ ਇਹ ਨਸ਼ੇ ਦੀ ਆੜ ਤੋਂ, ਕਹਿ ਸਕਦੇ ਆਂ ਵੀ ਕਿੰਨਾ ਕੁ ਜ਼ਿਆਦਾ ਪਰੇਸ਼ਾਨ ਨੇ, ਸਾਰੀ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਜਸਵੀਰ।
ਜਸਵਿੰਦਰ ਜੀ, ਡਾਂਗਾਂ ਫੜੀਆਂ ਹੱਥ 'ਚ, ਨਾਕਾ ਲਾ ਕੇ ਬੈਠੇ ਹੋ, ਕਾਰਨ ਕੀ ਆ?
ਵੀਰੇ ਨਸ਼ਾ ਬਾਹਲਾ ਵਿਕਦਾ ਸੀ ਤਾਂ ਬੈਠੇ ਹੈਗੇ।
ਅੱਛਾ
ਤੇ ਛੋਟੇ ਛੋਟੇ ਬੱਚੇ ਨੇ ਵੀ ਬਾਹਲਾ ਹੀ ਨਸ਼ਾ ਵੇਚਦੇ ਨੇ ਇੱਥੇ, ਤਾਂ ਸਾਨੂੰ ਬੈਠਣਾ ਪੈ ਗਿਆ।
ਅੱਛਾ, ਕਿੰਨੇ ਚਿਰ ਹੋ ਗਿਆ ਇੱਥੇ ਬੈਠਿਆਂ ਨੂੰ?
ਹੋ ਗਏ ਅੱਜ 30 ਕੁ ਦਿਨ ਹੋ ਗਏ।
ਅੱਛਾ, 30 ਦਿਨ ਹੋ ਗਏ।
ਹਾਂਜੀ।
ਫੜਿਆ ਵੀ ਹੈ ਕੋਈ ਨਸ਼ੇ ਵਾਲਾ?
ਫੜਿਆ ਨਹੀਂ ਗਿਆ ਜੀ ਹਲੇ ਸਾਥੋਂ ਕੋਈ, ਬਸ ਭੱਜ ਜਾਂਦੇ ਨੇ ਜੀ।
ਹੂੰ, ਅੱਛਾ, ਭੱਜ ਜਾਂਦੇ ਆ।
ਹਾਂ
ਅੱਛਾ, ਕਿਉਂ ਲੱਗਿਆ ਵੀ ਹੁਣ ਪਹਿਰਾ ਲਾਉਣਾ ਪਊਗਾ? ਕਿੰਨੇ ਕੀ ਪਰੇਸ਼ਾਨੀਆਂ ਕੀ ਆਈਆਂ?
ਵੀਰੇ, ਸਾਡੇ 12 ਚ ਖੜ ਜਾਂਦੇ ਸੀ ਜਦੋਂ ਅਸੀਂ ਕੰਮਾਂ ਧੰਦਿਆਂ ਤੋਂ ਆਉਂਦੇ ਸੀ, ਉੱਥੇ ਹੀ ਖੜੇ ਰਹਿੰਦੇ ਸੀ।
ਅੱਛਾ, ਹੂੰ,
ਫਿਰ ਉਹ ਗਾਲਾਂ ਗੂਲਾਂ ਦੇਈ ਜਾਂਦੇ ਇੱਕ ਦੂਜੇ ਨੂੰ, ਫਿਰ ਸਾਡਾ ਲੰਘਣਾ ਤੇ ਬਹੁਤ ਮੁਸ਼ਕਲ ਹੋ ਗਿਆ ਸੀ।
ਅੱਛਾ ਅੱਛਾ, ਪਹਿਲ ਕਿਹਨੇ ਕੀਤੀ ਤੁਹਾਡੇ ਚੋਂ ਵੀ ਆਜੋ ਇਕੱਠੇ ਹੋਈਏ ਹੁਣ?
ਪਹਿਲਾਂ ਸਾਡੀ ਉਹ ਦੀਦੀ ਬੈਠੇ ਨੇ, ਉਹਨਾਂ ਨੇ ਕਰੀ।
ਅੱਛਾ, ਕੀ ਕਿਹਾ ਉਹਨਾਂ ਨੇ?
ਉਹ ਕਹਿੰਦੀ ਵੀ ਤੁਸੀਂ ਇਕੱਠੀਆਂ ਹੋ, ਇੰਨਾ ਕਿੰਨਾ ਕੁ ਚਿਰ ਡਰ ਡਰ ਕੇ ਅੰਦਰ ਬੈਠਾਂਗੇ ਆਪਾਂ।
ਹੂੰ,
ਤੇ ਇਹਨਾਂ ਨੂੰ ਫਿਰ ਸਾਡਾ ਮੂੰਹ ਹੀ ਪੈ ਗਿਆ ਵੀ ਇਹ ਕਿਹੜਾ ਕੁਛ ਬੋਲਦੀਆਂ ਨੇ।
ਅੱਛਾ
ਬੰਦੇ ਤਾਂ ਹੁਣ ਫਿਰ ਵਿਚਾਰੇ ਕੰਮਾਂ ਧੰਦਿਆਂ ਵਾਲੇ ਨੇ।
ਅੱਛਾ, 30 ਦਿਨ ਤੁਹਾਨੂੰ ਇੱਥੇ ਬੈਠਿਆਂ ਨੂੰ ਹੋ ਗਏ, ਕਿੰਨੇ ਚਿਰ ਤੋਂ ਚੱਲ ਰਿਹਾ ਇਹ ਸਭ?
ਇਹਨੂੰ ਤਾਂ ਹੁਣ ਖਾਸਾ ਟਾਈਮ ਹੀ ਹੋ ਗਿਆ ਵੀਰੇ।
ਅੱਛਾ, ਕਹਿੰਦੇ
ਹਾਂ, ਦਾਰੂ ਦੂਰੂ ਵਾਧੂ ਕੁ ਚੱਲਦਾ ਇੱਥੇ, ਦਾਰੂ ਦੂਰੂ ਸਾਰਾ ਕੁਝ ਹੀ ਚੱਲੀ ਜਾਂਦਾ ਇੱਥੇ।
ਹੈ। ਅੱਛਾ, ਜਿੱਦੇ ਦੇ ਬੈਠੇ ਆ ਉਹਦੇ ਦਾ ਅਸਰ ਲੱਗਿਆ ਕੋਈ?
ਹਾਂ, ਬਹੁਤ ਅਸਰ ਹੋ ਰਿਹਾ ਵੀਰੇ, ਕੋਈ ਨਹੀਂ ਆਉਂਦਾ ਜਾਂਦਾ ਹੁਣ ਇੱਥੇ।
ਹੈ, ਕੋਈ ਨਹੀਂ ਆਉਂਦਾ ਜਾਂਦਾ।
ਨਾ।
ਲੱਗਦਾ ਵੀ ਡਰ ਬੈਠ ਗਿਆ ਹੁਣ ਹੈ ਜੀ,
ਹਾਂ, ਪੂਰਾ ਡਰ ਹੈ ਉਹਨਾਂ ਨੂੰ ਵੀ ਡਾਂਗਾਂ ਲਈ ਬੈਠੀਆਂ ਬੁੜੀਆਂ, ਪੂਰਾ ਡਰ ਹੈ।
ਤੇ ਕੁੱਟ ਦੋਗੇ ਫੜ ਕੇ ਫਿਰ।
ਹਾਂ।
ਲੈ ਵੀ ਬੀਬੀਆਂ ਦਾ ਜੋਸ਼ ਦੇਖੋ ਤੁਸੀਂ ਹਨਾ। ਕਿ ਮਨਦੀਪ ਜੀ, ਇੱਥੇ ਬੈਠੇ ਹੋ, ਡਾਂਗਾਂ ਫੜੀਆਂ ਹੱਥਾਂ ਦੇ ਵਿੱਚ, ਕਿੰਨਾ ਕੁ ਦੁਖੀ ਕੀਤਾ ਸੀ ਨਸ਼ੇ ਵਾਲਿਆਂ ਨੇ?
ਮਨਦੀਪ। ਵੀਰੇ, ਦੁਖੀ ਤਾਂ ਅਸੀਂ ਹੈਗੇ ਸੀ, ਸਾਡੇ ਛੋਟੇ ਛੋਟੇ ਬੱਚੇ ਸਾਡੇ 12 ਚ ਖੜਦੇ ਸੀ ਜਾ ਕੇ, ਵੀ ਬਾਹਰ ਅੰਦਰ ਆਉਣ ਲੰਘਣ ਟੱਪਣ ਨੂੰ ਵੀ ਅਸੀਂ ਤੰਗ ਹੁੰਦੇ ਸੀਗੇ।
ਹੂੰ। ਅੱਛਾ, ਕਦੇ ਰੋਕਿਆ ਨਹੀਂ ਤੁਸੀਂ ਉਹਨਾਂ ਨੂੰ ਫਿਰ?
ਵੀਰੇ, ਅਸੀਂ ਜੇ ਕਹਿੰਦੇ ਸੀਗੇ ਗਾਹਾਂ ਜਿਨ੍ਹਾਂ ਦੇ ਨਾਲ ਆਉਂਦੇ ਸੀ ਉਹ ਕਹਿ ਦਿੰਦੇ ਸੀ ਸਾਡੇ ਆਏ, ਅਸੀਂ ਲੈ ਕੇ ਆਏ ਆ, ਗਾਹਾਂ ਉਹ ਸਾਨੂੰ ਵੀ ਗਾਲ ਦੁੱਪੜ ਕੱਢਦੇ ਸੀਗੇ, ਤਾਂ ਕਰਕੇ ਅਸੀਂ ਚੁੱਪ ਕਰ ਜਾਂਦੇ ਸੀ ਵੀ ਗਾਹਾਂ ਜੇ ਸਾਡੇ ਘਰ ਵਾਲੇ ਬੋਲਣਗੇ ਗਾਹਾਂ ਵੀ ਐਵੇਂ ਕੋਈ ਗੱਲ ਵੱਧ ਜੂਗੀ।
ਅੱਛਾ। ਹੂੰ। ਅੱਜ ਨਾਕਾ ਲਾ ਕੇ ਬੈਠੇ ਹੋ, ਫਿਰ ਉਹ ਕਹਿੰਦੇ ਨਹੀਂ ਵੀ ਨਾਕਾ ਕਿਉਂ ਲਾ ਰੱਖਿਆ ਜਿਹੜੇ ਵੇਚਦੇ ਆ?
ਨਾਕਾ ਕਿਉਂ ਕਹਿਣਗੇ ਜਦੋਂ ਨਾਕਾ ਪਹਿਲਾਂ ਸਾਡੇ ਬੰਦੇ ਸਾਡੇ ਨਾਲ ਸੀ, ਸਾਰਿਆਂ ਨੇ ਅਸੀਂ ਇਕੱਠ ਕਰਿਆ।
ਹੂੰ।
ਫਿਰ ਬੰਦਿਆਂ ਨੂੰ ਕਹਿਤਾ ਵੀ ਤੁਸੀਂ ਪਿੱਛੇ ਹਟ ਜਾਓ, ਅਸੀਂ ਲੇਡੀਜ਼ ਕਰਾਂਗੇ ਜਿਹੜਾ ਵੀ ਕੁਝ ਕਰਨਾ।
ਅੱਛਾ, ਠੀਕ ਹੈ।
ਜਿੱਦੇ ਦੇ ਅਸੀਂ ਬੈਠੇ ਆ ਉਹਦੇ ਦੇ ਸਾਡੇ ਬਹੁਤ ਠੰਡ ਪਈ ਆ ਇੱਥੇ। ਨਹੀਂ ਇੱਥੇ ਤਿੰਨ ਤਿੰਨ ਟੋਲੀਆਂ ਜੂਏ ਦੀਆਂ, 10-10 ਸਾਲਾਂ ਦੇ ਬੱਚੇ ਉੱਤੇ, ਉਹ ਗਲੀਆਂ 'ਚ ਚਿੱਟਾ ਦਾਰੂ ਘਰ ਕਿਤੇ ਵਿਕਣਾ ਸਾਡੇ ਘਰ, ਲੋਕਾਂ ਦੇ ਕਿਤੇ ਵਿਕਣਾ ਜਾ ਕੇ ਸਾਡੇ। ਇਸ ਕਰਕੇ ਅਸੀਂ ਕਦਮ ਚੱਕਿਆ। ਸਾਡੀਆਂ 20-20 ਸਾਲ ਦੀਆਂ ਕੁੜੀਆਂ ਬਾਹਰ ਆਉਣ ਤੋਂ ਤਰਸਦੀਆਂ ਸੀ।
ਕੰਪਲੇਂਟ ਕੀਤੀ ਸੀ ਕਦੇ?
ਕੰਪਲੇਂਟ ਦਾ ਬਥੇਰਾ ਊਂ ਵੀ ਬਥੇਰਾ ਆਉਂਦੇ ਸੀ ਫੜਨ, ਆ ਜਾਂਦੇ ਸੀ ਮੁੜ ਜਾਂਦੇ ਸੀ, ਆ ਜਾਂਦੇ ਸੀ ਮੁੜ ਜਾਂਦੇ ਸੀ। ਅਸੀਂ ਤਾਂ ਫਿਰ ਅੱਕ ਕੇ ਆਪ ਹੀ ਕਦਮ ਚੱਕ ਲਏ, ਇੱਥੇ ਨਾਕੇ ਲਾ ਲਏ। ਇੱਕ ਦਿਨ ਪ੍ਰਸ਼ਾਸਨ ਆ ਗਿਆ, ਮੈਂ ਤੁਹਾਡੇ ਨਾਲ ਐ। ਮੁੜ ਕੇ 10 ਦਿਨ ਹੋ ਗਏ, ਫੇਰ ਨਹੀਂ ਪ੍ਰਸ਼ਾਸਨ ਨੇ ਕੋਈ ਸੁਣੀ ਆ ਕੇ ਵੀ ਤੁਹਾਨੂੰ ਕੋਈ ਲੜ ਬੋਲਦਾ ਤੁਹਾਡੇ ਨਾਲ ਜਾਂ ਸੋਥੋਂ ਕੋਈ ਤੁਹਾਨੂੰ ਤੰਗ ਕਰਦਾ, ਪਰੇਸ਼ਾਨ ਕਰਦਾ, ਕੁਛ ਨਹੀਂ ਆ ਕੇ ਉਹਨੇ ਪੁੱਛਿਆ।
ਅੱਛਾ, ਲੱਗਦਾ
ਇੱਕ ਦਿਨ ਆ ਗਿਆ, ਆਦਾ PCR ਆਊ, ਕੋਈ PCR ਹੀ ਨਹੀਂ ਆਇਆ ਇੱਥੇ ਸਾਡੇ ਤਾਂ, ਕੁਛ ਵੀ ਨਹੀਂ ਆਇਆ।
ਕਿੰਨੇ ਕਿੰਨੇ ਤੋਂ ਕਿੰਨੇ ਵਜੇ ਤੱਕ ਪਹਿਰਾ ਦਿੰਦੇ ਫਿਰ
ਸਾਡਾ ਤਾਂ 7 ਵਜੇ ਤੋਂ ਪਹਿਰਾ ਲਾ ਕੇ 9, 10, 11 ਵਜੇ ਤਾਈਂ ਇੱਥੇ ਹੀ ਆ ਅਸੀਂ ਤਾਂ।
ਰਾਤ ਨੂੰ?
ਅਸੀਂ ਕੰਮ ਕਰ ਕਰ ਘਰਾਂ ਚੋਂ ਆਈ ਜਾਂਦੀਆਂ, ਆ ਕੇ ਇੱਥੇ ਬੈਠੀ ਜਾਂਦੀਆਂ। ਸਾਡਾ ਜਿਹੜਾ ਅਸੀਂ 2 ਘੰਟੇ ਆਰਾਮ ਕਰਨਾ ਸੀ ਉਹ ਵੀ ਦੁੱਬਰ ਹੋ ਗਿਆ ਸਾਡਾ।
ਲੱਗਦਾ ਨਹੀਂ ਹੁਣ ਸਾਰੇ ਇਕੱਠੇ ਹੋਣ ਤਾਂ ਸਾਰੇ ਕਿਤੇ ਇਹ ਨਸ਼ਾ ਇਸ ਤਰੀਕੇ ਨਾਲ ਰੋਕਿਆ ਜਾ ਸਕਦਾ?
ਜੇ ਭੈਣਾਂ ਹੋਰ ਵੀ ਕਿਤੇ ਇਕੱਠੀਆਂ ਹੋਣ ਤਾਂ ਰੁਕ ਸਕਦਾ, ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾ ਸਕਦੀਆਂ, ਨਹੀਂ ਤਾਂ ਬਸ ਪਤਾ ਹੀ ਆ ਫਿਰ।
ਹੂੰ। ਤਾਂ ਤੁਸੀਂ ਵੀ ਸੁਣ ਰਹੇ ਹੋ ਇਹ ਗੱਲਾਂ ਵੀ ਬੀਬੀਆਂ ਕਹਿੰਦੀਆਂ ਵੀ ਹੁਣ ਸਾਨੂੰ ਅੱਗੇ ਆਉਣ ਦੀ ਲੋੜ ਤਾਂ ਪਈ ਕਿਉਂਕਿ ਸਾਡੇ ਘਰਾਂ ਦੇ ਬਾਹਰ ਨਸ਼ਾ ਵਿਕਦਾ ਸੀ। ਮਾਤਾ, ਕਿੰਨੇ ਕੁ ਔਖੇ ਸੀਗੇ ਹੈਂ?
ਬਹੁਤ ਔਖੇ ਸੀ ਜੀ, ਬਹੁਤ ਔਖੇ ਸੀ।
ਹੁਣ ਆ ਗਏ ਹਿਸਾਬ 'ਚ ਨਸ਼ੇ ਵਾਲੇ ਹੈਂ?
ਹਾਂ ਹਾਂ ਜੀ, ਆ ਗਏ ਨਾ ਹਿਸਾਬ ਚ, ਹਿਸਾਬ ਚ ਆ ਗਏ ਸਾਰੇ।
ਆ ਡਾਂਗਾ ਹੱਥ 'ਚ ਫੜੀਆਂ, ਮਾਰ ਵੀ ਦੇਣੀਆਂ
ਹਾਂ, ਮਾਰਾਂਗੇ ਜਿਹੜਾ ਕੋਈ ਅੜੀ ਕਰੂਗਾ, ਜਿਹੜਾ ਕੋਈ ਅੜੀ ਕਰੂਗਾ ਤੇ ਮਾਰਾਂਗੇ ਵੀ।
ਹੈਂ? ਅੱਛਾ
ਜਿਹੜਾ ਕੋਈ ਚੁੱਪ ਚਪਾਤਾ ਲੰਘ ਜੂਗਾ ਲੰਘ ਜੇ, ਜਾਂ ਅਸੀਂ ਪੁੱਛਦੇ ਜ਼ਰੂਰ ਆ ਵੀ ਤੂੰ ਕਿਵੇਂ ਆਇਆ ਭਾਈ।
ਅੱਛਾ। ਹੂੰ। ਅੱਛਾ, ਲੰਘਦੇ ਟੱਪਦੇ ਨੂੰ ਸਾਰਿਆਂ ਨੂੰ ਪੁੱਛਦੇ ਹੋ?
ਉਹ ਫਿਰ ਸਾਡੇ ਹਾਂ, ਸਾਰਿਆਂ ਨੂੰ ਪੁੱਛਦੇ ਆ, ਕੋਈ ਭਾਵੇਂ ਰਿਸ਼ਤੇਦਾਰ ਆ।
ਹੈ ਜੀ?
ਕਿਸੇ ਦੇ ਰਿਸ਼ਤੇਦਾਰ ਆ ਜੇ ਨਾ, ਉਹਨੂੰ ਵੀ ਪੁੱਛਦੇ ਆ।
ਆ ਤੁਸੀਂ ਤਾਂ ਕੋਕੇ ਕੂਕੇ ਵਾਹਵਾ ਲਾਈ ਬੈਠੇ ਹੋ ਡਾਂਗ ਤੇ।
ਪੂਰੇ ਆ, ਵੇਖੋ ਪੂਰੇ ਆ।
ਹੈ? ਅੱਛਾ, ਜਿਹੜਾ ਅੜ ਗਿਆ ਫਿਰ ਖੜਕਾ ਦੇਣਾ
ਜਿਹਦੇ ਵੱਜ ਗਿਆ ਉਹ, ਹਾਂ, ਜਿਹਦੇ ਵੱਜ ਗਿਆ ਫਿਰ ਉਹ ਉੱਠਦਾ ਨਹੀਂ, ਉਹ ਮੁੜ ਕੇ ਉੱਠਦਾ ਨਹੀਂ ਉਹ ਜਿਹਦੇ ਵੱਜ ਗਿਆ ਇੱਕ ਖੁੰਡਾ।
ਹੈ ਨਾ, ਉਹ ਜ਼ਿੰਦਗੀ 'ਚ ਨਸ਼ਾ ਵੇਚੇ ਨਾ ਕਰੇ।
ਨਾ ਵੇਚੇ ਤੇ ਨਾ ਹੀ ਉਹ ਖਾਵੇ।
ਅੱਛਾ,
ਹਾਂ ਜੀ, ਇੰਨਾ ਰੋਹ ਆ ਸਾਡਾ ਜੀ।
ਹੋਰ ਵੀ ਭੈਣਾਂ ਨੇ ਜਿਹੜੀਆਂ ਪਿੰਡਾਂ 'ਚ ਰਹਿੰਦੀਆਂ ਜਾਂ ਹੋਰ ਵਾਰਡਾਂ ਦੇ ਵਿੱਚ ਬੈਠੀਆਂ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ? ਜਿਹੜੀਆਂ ਘਰਾਂ 'ਚ ਬੈਠੀਆਂ ਇਹ ਸੋਚਦੀਆਂ ਰਹਿੰਦੀਆਂ ਕੋਈ ਕਰੂਗਾ, ਜਿਵੇਂ ਹੁਣ ਤੁਸੀਂ ਪਹਿਲ ਕਰ ਲਈ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਵੀ ਇਹੀ ਕਹਾਂਗੇ ਵੀ ਸਾਡੇ ਬਰਾਬਰ ਹੀ ਆਓ, ਲੱਗੋ ਸਾਡੇ ਮੂਹਰੇ।
ਅੱਛਾ, ਹਾਂ, ਡਾਂਗਾ ਲੈ ਕੇ ਬੈਠੋ।
ਹਾਂ, ਬੈਠੋ ਡਾਂਗਾ ਲੈ ਕੇ ਲਾਵਾਂਗੇ।
ਡਾਂਗਾ ਨੇ ਡਰਾ ਤਾਂ ਲਏ ਉਹ
ਹਾਂ ਜੀ ਹਾਂ, ਡਰ ਗਏ, ਹੁਣ ਤਾਂ ਕੋਈ ਨਹੀਂ ਆਉਂਦਾ ਜੀ, ਹੁਣ ਤਾਂ ਕੋਈ ਨਹੀਂ ਆਉਂਦਾ ਜੀ।
ਹੈ। ਅੱਛਾ ਅੱਛਾ, ਹੂੰ,
ਅਸੀਂ ਔਖੇ ਵਾਲੇ ਸੀ ਜੀ, ਮੇਰਾ ਪੁੱਤ ਬਥੇਰਾ ਖਾਂਦਾ ਜੀ।
ਅੱਛਾ,
ਹਾਂ, ਵਹੁਟੀ ਆ ਇੱਕ ਛੋਟੀ ਜੀ ਬੱਚੀ ਹੈਗੀ, ਅਸੀਂ ਬਾਲੇ ਔਖੇ ਆ ਜੀ।
ਹੂੰ, ਹੁਣ ਛੱਡਤਾ ਫਿਰ।
ਹਾਂ ਜੀ, ਹੁਣ ਪੈ ਗਿਆ ਫਰਕ, ਪੈ ਗਿਆ, ਹਜੇ ਛੱਡਿਆ ਤਾਂ ਹੈ ਨਹੀਂ, ਮਾੜਾ ਮੋਟਾ ਜ਼ਿਆਦਾ ਹੀ ਖਾਂਦਾ ਸੀ ਨਾ, ਤਾਂ ਕਰਕੇ ਫਰਕ ਬਹੁਤ ਪੈ ਗਿਆ ਜੀ ਹੁਣ।
ਹੂੰ, ਅੱਛਾ, ਇਹੋ ਜਿਹਾ ਕਿ ਘਰਾਂ ਜਾ ਕੇ ਫੜਾ ਕੇ ਜਾਂਦੇ ਸੀ?
ਘਰਾਂ ਘੁਰਾਂ 'ਚ ਹੀ ਆ ਜਾਂਦੇ ਸੀ, ਇੱਥੇ ਹੀ ਆ ਜਾਂਦੇ ਸੀ, ਵਿਹੜੇ 'ਚ ਹੀ, ਇੱਥੇ ਹੀ ਫੜਾ ਦਿੰਦੇ ਸੀ, ਇੱਥੇ ਹੀ ਖਾ ਖਾ ਕਮਲੇ ਹੋਏ ਰਹਿੰਦੇ ਸੀਗੇ।
ਅੱਛਾ, ਹੁਣ ਨਹੀਂ ਖੰਘਦਾ ਕੋਈ?
ਨਾ ਜੀ, ਹੁਣ ਨਹੀਂ ਕੋਈ ਆਉਂਦਾ।
ਅੱਛਾ ਭੈਣ ਜੀ, ਇਹ ਨਸਲਾਂ ਦੀ ਲੜਾਈ ਹੈ, ਜਿਵੇਂ ਹੁਣ ਤੁਸੀਂ ਪਹਿਲ ਕੀਤੀ ਹੈ ਵੀ ਜੇ ਇਕਜੁੱਟ ਹੋਣ ਸਾਰੀਆਂ ਭੈਣਾਂ ਤਾਂ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਠੱਲ ਪਾਇਆ ਜਾ ਸਕਦਾ ਹੈ?
ਹਾਂਜੀ ਵੀਰੇ, ਮੇਰੀ ਘਰ ਵਾਲੇ ਨਾਲ ਰੋਜ਼ ਲੜਾਈ ਹੁੰਦੀ ਸੀਗੀ ਵੀ ਆਪਣੇ ਵਿਹੜੇ ਵਿੱਚ ਇੰਨਾ ਗੰਦ ਪੈਂਦਾ, ਵੀ ਤੁਸੀਂ ਬੰਦੇ ਇਕੱਠੇ ਹੋ ਕੇ ਵੀ ਇਹ ਤੁਸੀਂ ਸੁਧਾਰ ਕਰ ਸਕਦੇ ਹੋ। ਬੰਦੇ ਤਾਂ ਜੀ ਹੁਣ ਦੇਖੋ ਕੋਈ ਦਾਰੂ ਦਾ ਆਦੀ ਸੀ, ਕੋਈ ਚਿੱਟੇ ਦਾ, ਕੋਈ ਗੋਲੀਆਂ ਦਾ, ਕੋਈ ਕੈਪਸੂਲ ਦਾ, ਬੰਦੇ ਤਾਂ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਸੀ ਜੀ। ਫਿਰ ਮੈਂ ਉਹਨਾਂ ਨੂੰ ਇਹੀ ਗੱਲ ਸਮਝਾਈ ਵੀ ਤੁਸੀਂ ਇੱਕ ਦੋ ਲੇਡੀਜ਼ਾਂ ਨੂੰ ਕਹਿ ਦਿਓ ਵੀ ਜੇ ਆਪਣੇ ਮਗਰ ਲੱਗਣਗੀਆਂ ਤਾਂ ਠੀਕ ਆ, ਨਹੀਂ ਫਿਰ ਐਵੇਂ ਜੋਕਰ ਚੱਲੀ ਜਾਣ ਦੇ। ਚੱਲ ਜੀ, ਇੱਕ ਦੋ ਲੇਡੀਜ਼ਾਂ ਨਾਲ ਅਸੀਂ ਵੀ ਉਹੀ ਗੱਲਬਾਤ ਕੀਤੀ, ਉਹਨਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਬਾਕੀ ਫਿਰ ਸਾਰੀਆਂ ਨੇ ਉਹੀ ਗੱਲ ਜੀ ਸਾਡੀ ਪੂਰੀ ਮਦਦ ਕੀਤੀ, ਸਾਰੀਆਂ ਇਕੱਠੀਆਂ ਹੋ ਕੇ ਇੱਥੇ ਬੈਠ ਗਈਆਂ ਵੀ ਆਪਾਂ ਨਾਕਾ ਲਾਉਣੇ ਹੈਗੇ। ਉਦੋਂ ਦਾ ਬਹੁਤ ਫਰਕ ਪੈ ਰਿਹਾ ਜੀ। ਹਲੇ ਵੀ ਇੱਥੇ ਇਸ ਗੱਤਾ ਆਪਣੇ ਮਹੱਲੇ 'ਚ ਤਾਂ ਜੀ ਕੋਈ ਜਿਹੜੇ ਇੱਥੋਂ ਦੇ ਮੁੰਡੇ ਸੀਗੇ 20-20 ਸਾਲ ਦੇ, 5-500 ਰੁਪਏ ਦਿਹਾੜੀ ਤੇ ਲੱਗੇ ਪਏ ਸੀ ਜੀ, ਵੇਚਦੇ ਸੀ। 10-10 ਸਾਲ ਦੇ ਬੱਚੇ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਵੀ ਕਹਿ ਦਿੰਦੇ ਤੁਹਾਨੂੰ 10 ਰੁਪਈਆਂ ਦੀ 20 ਰੁਪਈਆਂ ਦੀ ਚੀਜ਼ ਦਵਾਵਾਂਗੇ, ਉਹ ਉੱਥੇ ਅੰਕਲ ਖੜਾ ਗਾ ਉਹਨੂੰ ਨਸ਼ਾ ਦੇ ਆਓ। ਫਿਰ ਉਹਨਾਂ ਤੇ ਜੀ ਅਸਰ ਪੈਂਦਾ ਸੀ ਨਿੱਕੇ ਬੱਚਿਆਂ ਤੇ ਵੀ, ਇਸ ਕਰਕੇ ਇਹ ਉੱਤਾ ਚੱਕਿਆ ਗਿਆ ਵੀਰੇ।
ਹੁਣ ਕੀ ਕਹਿ ਸਕਦੇ ਆ ਵੀ ਇਹ ਡਾਂਗਾਂ ਖੜਕਣਗੀਆਂ ਜਿਹੜੀਆਂ ਹੱਥਾਂ 'ਚ ਪਏ ਵੀ ਜੇ ਕੋਈ ਆਊਗਾ?
ਦੇਖੋ ਵੀਰ ਜੀ, ਦੇ ਤਾਂ ਕੋਈ ਵੀ ਅਸੀਂ ਹੁਣ ਕਿਸੇ ਨੂੰ ਨਾ ਤਾਂ ਗਾਲੀ ਗਲੋਚ ਕਰਦੇ ਆ, ਜਦੋਂ ਕਈ ਵਾਰੀ ਕੋਈ ਅੜੀ ਕਰ ਲੈਂਦਾਗਾ ਤਾਂ ਸਾਨੂੰ ਜੀ ਡਾਂਗ ਚੱਕਣੀ ਵੀ ਪੈ ਜਾਂਦੀ ਆ।
ਕਹਿੰਦੇ ਇਹ ਕਈ ਲੋਕ ਨਾ ਇਹ ਗੱਲ ਕਰਦੇ ਆ ਜਦੋਂ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਜਿਵੇਂ ਤੁਸੀਂ ਬੈਠੇ ਹੋ, ਕਹਿੰਦੇ ਵੀ ਜਨਾਨੀਆਂ ਦਾ ਘਰੇ ਮਤਲਬ ਰੋਟੀ ਪਾਣੀ ਤੇ ਹੁੰਦੀਆਂ, ਅੱਜ ਡਾਂਗਾਂ ਲਈ ਬੈਠੇ ਹੋ।
ਹਾਂਜੀ, ਫਿਰ ਇਹ ਜੇ ਕੋਈ ਜ਼ਿਆਦਾ ਹੀ ਅੜੀ ਕਰੂਗਾ ਜੀ, ਫਿਰ ਅਸੀਂ ਡਾਂਗ ਉਹੀ ਗੱਲ ਇਸੇ ਲਈ ਆਪਦੀ ਸੇਫਟੀ ਲਈ ਚੱਕੀ ਹੈ ਜੀ, ਵੀ ਕੱਲ੍ਹ ਨੂੰ ਸਾਨੂੰ ਵੀ ਨਾ ਕੋਈ ਨੁਕਸਾਨ ਪਹੁੰਚਾ ਸਕੇ ਜੀ, ਇਸ ਲਈ ਅਸੀਂ ਡਾਂਗਾਂ ਚੱਕੀਆਂ ਨੇ ਜੀ। ਬਾਕੀ ਫਾਲਤੂ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੀਆਂ ਜੀ, ਅਸੀਂ ਨਸ਼ੇ ਵਾਲਿਆਂ ਦੇ ਖਿਲਾਫ ਹੀ ਹਾਂ ਜੀ।
ਲਓ ਜੀ, ਹੁਣ ਨਸ਼ਿਆਂ ਦੇ ਖਿਲਾਫ ਇਹ ਭੈਣਾਂ ਨੇ, ਬੀਬੀਆਂ ਨੇ ਮੁਹਿੰਮ ਵਿੱਢ ਲਈ, ਨਾਕਾ ਲਾ ਰੱਖਿਆ। ਕਹਿੰਦੀ ਜਿੱਦੇ ਦਾ ਨਾਕਾ ਲਾਇਆ ਉਹਦੇ ਦਾ ਕੋਈ ਨਹੀਂ ਖੰਘਿਆ, ਤੇ ਜੇ ਆਊਗਾ ਤਾਂ ਫਿਰ ਆ ਡਾਂਗਾਂ ਉਹਨਾਂ ਦੇ ਪੈਣਗੀਆਂ। ਤਾਂ ਇਸੇ ਤਰ੍ਹਾਂ ਹੋਰ ਔਰਤਾਂ, ਬੀਬੀਆਂ ਨੂੰ, ਭੈਣਾਂ ਨੂੰ ਵੀ ਅਪੀਲ ਕਰ ਰਹੀਆਂ ਇਹ ਭੈਣਾਂ ਕਿ ਸਾਡੀ ਤਰ੍ਹਾਂ ਮੈਦਾਨ 'ਚ ਉਤਰ ਜਾਓ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਨਸ਼ਾ ਕਰਦਾ ਹੈ ਜਾਂ ਵੇਚਣ ਆਉਂਦਾ ਤਾਂ ਉਸ ਨੂੰ ਇਸ ਤਰੀਕੇ ਦੇ ਨਾਲ ਵੀ ਰੋਕਿਆ ਜਾ ਸਕਦਾ ਹੈ ਤੇ ਪੁਲਿਸ ਦੇ ਸਹਿਯੋਗ ਦੇ ਨਾਲ। ਹੁਣ ਦੇਖਣਾ ਹੈ ਵੀ ਕਿੰਨੇ ਲੋਕ ਹੋਰ ਸੇਧ ਲੈਂਦੇ ਆ ਇਸ ਤਰੀਕੇ ਨਾਲ, ਜਿਵੇਂ ਭੈਣਾਂ ਅੱਗੇ ਆਈਆਂ ਨੇ, ਜਿਵੇਂ ਇਹਨਾਂ ਨੇ ਨਾਕਾ ਲਾਇਆ ਤਾਂ ਹੋਰ ਭੈਣਾਂ ਕਿਵੇਂ ਜਿਹੜਾ ਨਾਕਾ ਲਾ ਕੇ ਆਪਣੇ ਪਰਿਵਾਰ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਦੀਆਂ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, rozana spokesman, Mansa.